ਕਈ ਲੋਕ ਹੈਗੇ ਨੇ ਕਿ ਜਿਨ੍ਹਾਂ ਨੂੰ ਹਲੇ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ, ਨਵੀਂ ਜਿਹੜੀ ਜਨਰੇਸ਼ਨ ਹੈ ਭੁੱਲ ਚੁੱਕੀ ਹੈ ਇਸ ਚੀਜ਼ ਦੇ ਬਾਰੇ।
ਹਾਂਜੀ, ਇਹ ਤਾਂ ਹੈ।
ਘੜੂਕਾ ਅਜਿਹੀ ਪਹਿਲੀ ਗੱਡੀ ਕਹਿ ਸਕਦੇ ਹਾਂ ਜਿਹਦੀ ਸਟੀਅਰਿੰਗ ਦੇ ਨਾਲ ਨਾਲ ਇੰਜਨ ਵੀ ਨਾਲ ਹੀ ਘੁੰਮਦਾ। ਤੇ ਖਾਸ ਕਰਕੇ ਜਦੋਂ ਪੁਰਾਣੀਆਂ ਚੀਜ਼ਾਂ ਦੇਖੋ ਤਾਂ ਟਾਈਟਲ ਜ਼ਰੂਰ ਲਿਖਦਾ ਸੀ ਪ੍ਰਣਾਮ ਸ਼ਹੀਦਾਂ ਨੂੰ।
ਇਹ ਤਾਂ ਪੰਜਾਬੀ ਵਿਰਸਾ ਹੈ, ਤਾਂ ਮਿਲਦਾ ਨਹੀਂ ਹੈਗਾ ਜੀ। ਦੇਖਣ ਆਉਂਦੇ ਆ ਲੋਕ, ਸੈਲਫੀਆਂ ਲੈ ਜਾਂਦੇ ਆ ਖਿੱਚ ਕੇ ਸਾਡੇ ਕੋਲ ਤੇ।
ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਅੱਜ ਤੁਹਾਨੂੰ ਘੜੂਕੇ ਦੀ ਸੈਰ ਕਰਾਵਾਂਗੇ, ਜੋ ਕਿਸੇ ਸਮੇਂ ਪੰਜਾਬ ਦੀਆਂ ਸੜਕਾਂ ਤੇ ਜੋ ਚੱਲਦਾ ਸੀ ਤਾਂ ਪੂਰੀ ਜਿਹੜੀ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇਹਦੀ ਧਾਕ ਪੈਂਦੀ ਸੀ ਅਤੇ ਟਰਾਂਸਪੋਰਟੇਸ਼ਨ, ਯਾਨੀ ਕਿ ਜੇ ਕਿਸੇ ਨੇ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਪਰ ਜਾਣਾ ਤਾਂ ਲੋਕਾਂ ਦੀ ਪਹਿਲੀ ਪਸੰਦ ਹੁੰਦੇ ਸਨ ਘੜੂਕਾ। ਪਰ ਜਿਵੇਂ ਜਿਵੇਂ ਹੁਣ ਸਮਾਂ ਬਦਲ ਗਿਆ ਹੈ ਤਾਂ ਉਸੇ ਤਰ੍ਹਾਂ ਦੇ ਨਾਲ ਜਿਹੜੀਆਂ ਕਿ ਨਵੀਂ ਤਕਨੀਕ ਦੀਆਂ ਗੱਡੀਆਂ ਆ ਚੁੱਕੀਆਂ ਨੇ, ਨਵੀਂ ਕਿਸਮ ਦੇ ਜਿਹੜੇ ਕਿ ਟਰਾਂਸਪੋਰਟੇਸ਼ਨ ਦੇ ਸਾਧਨ ਆ ਚੁੱਕੇ ਨੇ, ਪਰ ਹਲੇ ਵੀ ਕਈ ਜਿਹੜੇ ਪੰਜਾਬ ਦੇ ਇਲਾਕੇ ਨੇ ਜਿੱਥੇ ਕਿ ਘੜੂਕਾ ਹੈਗਾ ਆ, ਲੋਕਾਂ ਦੇ ਵੱਲੋਂ ਸਫ਼ਰ ਕਰਨ ਦੇ ਲਈ ਇਸ ਨੂੰ ਇਸਤੇਮਾਲ ਕੀਤਾ ਜਾਂਦਾ। ਅਸੀਂ ਇਸ ਵੇਲੇ ਡੇਰਾ ਬਸੀ ਪਹੁੰਚੇ ਹਾਂ, ਜੋ ਇਸ ਘੜੂਕੇ ਨੂੰ ਚਲਾਉਂਦੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਸੀਂ ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਘੜੂਕਾ ਚਲਾਉਂਦੇ ਨੂੰ?
ਹੋ ਗਏ 23-24 ਸਾਲ ਹੋ ਗਏ।
23-24 ਸਾਲ ਹੋ ਗਏ। ਹਲੇ ਵੀ ਲੋਕਾਂ 'ਚ ਉਹੀ ਰੁਝਾਨ ਹੈਗਾ ਜੋ ਪਹਿਲੇ ਹੁੰਦਾ ਸੀ ਘੜੂਕੇ ਨੂੰ ਲੈ ਕੇ?
ਹਾਂਜੀ, ਲੋਕਲ ਏਰੀਆ ਚਲੇ ਜਾਂਦਾ ਜੀ।
ਹਾਂਜੀ, ਲੋਕਲ 'ਚ ਚੱਲ ਰਿਹਾ।
ਹਾਂਜੀ,
ਤੇ ਕਿੰਨੀਆਂ ਕੁ ਸਵਾਰੀਆਂ ਦੇ ਉੱਪਰ ਬਹਿ ਜਾਂਦੀਆਂ ਨੇ ਇੱਕ ਟਾਈਮ 'ਚ?
ਆ ਜਾਂ ਜੀ 1500 1600 ਸਵਾਰੀਆਂ ਆ ਜਾਂਦੀਆਂ।
15 ਤੋਂ 16 ਸਵਾਰੀਆਂ। ਹਾਲਾਂਕਿ ਜਿਹੜੇ ਨਵੀਂ ਆਟੋ ਆਈ ਹੈਗੀ ਆ ਉਹਦੇ ਵਿੱਚ ਆਪਾਂ ਵੱਧ ਤੋਂ ਵੱਧ 6 ਜਾਂ 7 ਸਵਾਰੀਆਂ ਬਹਿੰਦੀਆਂ ਨੇ, ਪਰ ਇਹ ਜਿਹੜਾ ਘੜੂਕਾ ਹੈਗਾ ਇਸ ਦੀ ਤੁਹਾਨੂੰ ਕੱਲੀ ਕੱਲੀ ਜਿਹੜੀ ਤਸਵੀਰ ਦਿਖਾਵਾਂ ਅੰਦਰ ਦੀ ਕਿ ਡਰਾਈਵਰ ਸੀਟ ਦੇ ਨਾਲ ਦੋ ਬੰਦੇ ਬਹਿ ਸਕਦੇ ਹੈਗੇ ਨੇ, ਫਿਰ ਜਿਹੜੀਆਂ ਕਿ ਪਿੱਛੇ ਸੀਟਾਂ ਨੇ 6 ਸਵਾਰੀਆਂ ਉਹਦੇ ਉੱਪਰ ਬਹਿ ਸਕਦੀਆਂ ਨੇ, ਤੇ ਫਿਰ 3 ਸੀਟਾਂ ਪਿਛਲੀ ਜਿਹੜੀ ਹੈਗੀ ਆ ਉਹ ਡਿੱਕੀ ਟਾਈਪ ਆਪਾਂ ਕਹਿ ਸਕਦੇ ਹਾਂ ਕਿ ਉਸ ਦੇ ਉੱਪਰ ਜਿਹੜੇ ਕਿ ਬੈਠ ਸਕਦੇ ਨੇ। ਤੇ ਕੁਝ ਲੋਕ ਖੜੇ ਹੋ ਕੇ ਵੀ ਫਿਰ ਸਫ਼ਰ ਕਰਦੇ ਨੇ ਬੈਠਣ ਤੋਂ ਇਲਾਵਾ ਜੀ।
ਬਹੁਤਾ ਖੜੇ ਹੋ ਕੇ ਨਹੀਂ ਵੈਸੇ ਵੀ ਜਾਂਦੇ, ਪਹਿਲਾਂ ਪਹਿਲਾਂ ਜਾਂਦੇ ਤੇ ਹੁਣ ਨਹੀਂ ਜਾਂਦੇ ਖੜੇ ਹੋ ਕੇ, ਵੈਸੇ ਹੁਣ ਬੈਠ ਬੈਠ ਕੇ ਜਾਂਦੇ।
ਹਾਂ, ਅੱਛਾ।
ਹਾਂਜੀ
ਤੇ ਹੁਣ ਕਈ ਲੋਕ ਹੈਗੇ ਨੇ ਕਿ ਜਿਨ੍ਹਾਂ ਨੂੰ ਹਲੇ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ, ਨਵੀਂ ਜਿਹੜੀ ਜਨਰੇਸ਼ਨ ਹੈ ਭੁੱਲ ਚੁੱਕੀ ਹੈ ਇਸ ਚੀਜ਼ ਦੇ ਬਾਰੇ।
ਹਾਂਜੀ ਹਾਂ, ਹਾਂਜੀ, ਇਹ ਤਾਂ ਹੈ, ਇਹ ਤਾਂ ਹੈਗਾ।
ਹਾਂ, ਇਹ ਇੱਕ ਘੜੂਕਾ ਅਜਿਹੀ ਪਹਿਲੀ ਗੱਡੀ ਕਹਿ ਸਕਦੇ ਹਾਂ ਜਿਹਦੀ ਸਟੀਅਰਿੰਗ ਦੇ ਨਾਲ ਨਾਲ ਇੰਜਨ ਵੀ ਨਾਲ ਹੀ ਘੁੰਮਦਾ।
ਹਾਂਜੀ ਹਾਂਜੀ, ਸਾਰਾ ਕੁਛ ਨਾਲੇ ਨਾਲ ਚੱਲਦਾ ਹੈ।
ਸੋ ਕਹਿਣ ਦਾ ਭਾਵ ਹੈ ਕਿ ਇਹ ਚਲਾਉਣਾ ਇੰਨਾ ਸੌਖਾ ਨਹੀਂ ਹੈ।
ਨਾ ਜੀ ਨਾ, ਹਰੇਕ ਬੰਦੇ ਕੇ ਬਸ ਕੀ ਬਾਤ ਨਹੀਂ ਹੈ ਜੀ।
ਹਾਂ ਹਾਂ, ਇਹਦੇ ਵਾਸਤੇ ਵੀ ਤੁਸੀਂ ਸਪੈਸ਼ਲ ਯਾਨੀ ਕਿ ਕੋਈ ਟ੍ਰੇਨਿੰਗ ਲਈ ਹੈ ਜਾਂ ਚਲਾ ਚਲਾ ਕੇ ਤੁਹਾਨੂੰ ਤਜਰਬਾ ਹੋ ਗਿਆ?
ਹਾਂਜੀ, ਪਹਿਲਾਂ ਮੈਂ ਚਲਾ ਕੇ ਤਜਰਬਾ ਹੋ ਗਿਆ ਜੀ, ਚੱਲ ਚੱਲ ਕੇ।
ਹਾਂ, ਸੋ 22 ਸਾਲ ਦਾ ਲੰਮਾ ਅਰਸਾ ਤੁਸੀਂ ਇਸ ਉੱਪਰ ਹੀ ਕੱਢਤਾ, ਯਾਨੀ ਕਿ ਇਹ ਤੁਹਾਡੀ ਰੋਜ਼ੀ ਰੋਟੀ ਦਾ ਸਾਧਨ ਹੈ।
ਹਾਂਜੀ ਹਾਂਜੀ, ਪੱਕੀ ਗੱਲ ਹੈ।
ਤੇ ਕਿੱਥੋਂ ਦੀ ਕਿੱਥੇ ਗੇੜਾ ਲਾਉਂਦੇ ਹੋ ਫਿਰ ਇੱਥੋਂ?
ਇਹ ਆਪਣਾ ਇੱਧਰ ਜਾਂਦੇ, ਪਿੰਡਾਂ ਜਾਂਦੇ ਆ, ਡੇਰਾ ਬਸੀ ਤੋਂ ਇੱਧਰ ਪੰਜ ਗ੍ਰਾਮੀ ਪਿੰਡ ਹੈ।
ਅੱਛਾ, ਤੇ ਯਾਨੀ ਕਿ ਲੋਕਲ ਸਵਾਰੀ ਜ਼ਿਆਦਾ ਪੈਂਦੀ ਹੈਗੀ ਹੈ।
ਹਾਂਜੀ,
ਤੇ ਕਿੰਨੇ ਕੁ ਵਜੇ ਆ ਜਾਂਦੇ ਹੋ ਸਵੇਰੇ?
ਸਵੇਰੇ 9 ਵਜੇ ਚੱਲਦੇ ਆ ਘਰ,
9 ਵਜੇ ਤੋਂ ਫਿਰ ਕਿੰਨੇ ਕੁ ਟਾਈਮ ਰੁਕਦੇ ਹੋ?
3 3.5 ਗੇੜੇ ਲੱਗ ਜਾਂਦੇ ਆ।
ਅੱਛਾ, 3 3:30, ਯਾਨੀ ਕਿ ਵਧੀਆ ਦਿਹਾੜੀ ਪੈ ਜਾਂਦੀ ਹੈਗੀ ਹੈ।
ਹਾਂ ਹਾਂ, ਚੱਲ ਜਾਂਦਾ ਜੀ, ਰੋਟੀ ਪਾਣੀ ਦਾ ਕੰਮ ਚੱਲਦਾ। ਹਾਂ,
ਹਾਂ, ਤੇ ਕਦੇ ਘੇਰਿਆ ਪੁਲਿਸ ਵਾਲਿਆਂ ਨੇ ਫਿਰ ਤੁਹਾਡਾ ਘੜੂਕਾ?
ਨਾ ਜੀ, ਪਹਿਲਾਂ ਪਹਿਲਾਂ ਹੁੰਦਾ ਵੀ ਆਪਣਾ ਕਾਗਜ਼ ਪੱਤਰ ਹੁੰਦਾ, ਸਭ ਕੁਝ ਓਕੇ ਹੁੰਦਾ ਸੀ ਪਹਿਲਾਂ ਜੀ, ਕੋਈ ਚੱਕਰ ਦਿੱਕਤ ਨਹੀਂ।
ਅੱਛਾ,
ਪਹਿਲਾਂ ਪਰਮਿਟ ਵੀ ਹੈਗਾ ਤਾ ਜੀ, ਟੈਕਸੀ ਭਰ ਸਾਰਾ ਕੁਝ ਭਰਦੇ ਸੀ।
ਹਾਂ ਹਾਂ,
ਯਾਨੀ ਤੇ ਸਾਲ ਦੋ ਸਾਲ ਤੇ ਹੁਣ ਟੈਕਸ ਘੱਟ ਗਿਆ ਜੀ,
ਅੱਛਾ, ਤੇ ਜਿਵੇਂ ਗੱਡੀਆਂ ਦੀ ਪਾਸਿੰਗ ਲੈਣੀ ਪੈਂਦੀ ਹੈ, ਹੁਣ ਇਹਦੀ ਲਈਏ ਪਾਸਿੰਗ?
ਪਹਿਲਾਂ ਪਾਸਿੰਗ ਹੁੰਦੀ ਸੀ ਬਿਲਕੁਲ, ਬਕਾਇਦਾ ਪਾਸਿੰਗ ਹੁੰਦੀ ਰਹੀ, 18 ਤੱਕ ਪਾਸਿੰਗ ਹੁੰਦੀ ਰਹੀ ਹੈ।
ਹਾਂ, ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਗਵਰਨਮੈਂਟ ਨੇ ਉਹ ਕਰ ਦਿੱਤੇ ਨਾ।
ਅੱਛਾ।
ਇਨਕਾ ਕੇਸ ਚੱਲ ਗਿਆ ਤਾਂ ਕੋਰਟ 'ਚ, ਕੇਸ ਕਰਕੇ ਫਿਰ ਇਹਨੇ ਪੈਂਡਿੰਗ 'ਚ ਰੱਖ ਲਏ ਕੇਸ।
ਅੱਛਾ, ਤੇ ਕਦੇ ਦਿੱਕਤ ਨਹੀਂ ਆਈ? ਪੁਰਾਣਾ ਇੰਨਾ ਹੋ ਚੁੱਕਿਆ ਹੈਗਾ, ਮਾਡਲ ਕਾਫੀ ਹੋ ਚੁੱਕਿਆ ਹੈਗਾ।
ਪੁਰਾਣੇ ਦਾ ਸਮਾਨ ਘੱਟ ਮਿਲਦਾ, ਵੈਸੇ ਇਹ ਦਿੱਕਤ ਹੈ ਹੁਣ ਤਾਂ ਵੀ ਤਾਂ ਐਂਡ ਪਰੇ ਹੈ ਸਾਰਾ ਕੰਮ।
ਅੱਛਾ, ਵੈਸੇ ਸਮਾਨ ਸਮੂਨ ਲੈ ਕੇ ਦਿੱਕਤ ਆਉਂਦੀ ਥੋੜ੍ਹੀ?
ਹਾਂ, ਸਮਾਨ ਬਾਰੇ ਦਿੱਕਤ ਆਉਂਦੀ ਪੂਰੀ, ਇਹ ਪੁਰਾਣਾ ਹੀ ਸਮਾਨ ਪਾਉਂਦੇ ਆ ਫਿਰ ਜਿਹੜਾ।
ਤੇ ਜਿਵੇਂ ਹੁਣ ਯੁੱਗ ਬਦਲ ਰਿਹਾ ਹੈਗਾ, ਤੁਸੀਂ ਨਹੀਂ ਸੋਚਿਆ ਕਿ ਹਾਂ ਇਹ ਚੀਜ਼ ਤੋਂ ਆਪਾਂ ਅੱਗੇ ਵਧੀਏ? ਆਟੋ ਆ ਚੁੱਕੇ ਹੈਗੇ ਨੇ, ਗੱਡੀਆਂ ਆ ਚੁੱਕੀਆਂ ਹੈਗੀਆਂ ਨੇ।
ਬਸ ਟਾਈਮ ਲੰਘ ਗਿਆ ਜੀ ਤਾਂ। ਇਹ ਬੱਚੇ ਬੱਚੇ ਤਾਂ ਕੋਈ ਚਲਾਉਂਦਾ ਨਹੀਂ ਵੈਸੇ, ਨਵੀਂ ਬਹੁਤ ਨਹੀਂ ਚਲਾਉਂਦੀ ਕੋਈ।
ਅੱਛਾ।
ਅਸੀਂ ਤਾਂ ਮੇਰੇ ਦੋ ਬੱਚੇ ਹੈ ਜੀ।
ਤੇ ਤੁਹਾਡੇ ਬੱਚੇ ਕਿੰਨੇ ਹੈਗੇ ਨੇ? ਦੋ ਬੱਚੇ ਨੇ, ਉਹ ਕਰਦੇ ਨੇ?
ਉਹ ਬੀਕਾਮ, ਇੱਕ ਵੀ ਆਪਣਾ ਬੀਐਸਸੀ ਕਰਗਾ, ਆਪਣਾ ਐਮਐਸਸੀ ਕਰ ਰਿਹਾ।
ਅੱਛਾ।
ਇੱਕ ਬੀਕਾਮ ਕਰ ਰਿਹਾ।
ਅੱਛਾ, ਦੋਨੋਂ ਬੇਟੇ ਨੇ?
ਹਾਂਜੀ ਹਾਂਜੀ।
ਦੋਨੋਂ ਬੇਟੇ ਹੈਗੇ ਨੇ। ਤੇ ਦੇਖੋ ਕਿ ਬਾਕਮਾਲ ਇਹ ਚੀਜ਼ ਹੈਗੀ ਹੈ ਜੋ ਕਿਸੇ ਸਮੇਂ ਪੰਜਾਬ ਦੇ ਕਲਚਰ ਦਾ ਇੱਕ ਹਿੱਸਾ ਹੈਗੀ ਹੈ। ਤੇ ਖਾਸ ਕਰਕੇ ਜਦੋਂ ਪੁਰਾਣੀਆਂ ਚੀਜ਼ਾਂ ਦੇਖੋ ਤਾਂ ਟਾਈਟਲ ਜ਼ਰੂਰ ਲਿਖਦਾ ਸੀ ਪ੍ਰਣਾਮ ਸ਼ਹੀਦਾਂ ਨੂੰ, ਹਨਾ? ਇਹ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਜੀ।
ਹਾਂਜੀ ਹਾਂਜੀ, ਪੱਕੀ ਗੱਲ ਹੈ।
ਹਾਂ,
ਪੱਕੀ ਗੱਲ ਹੈ, ਸ਼ਰਧਾਂਜਲੀ ਹੈ।
ਪਰ ਵਿਰਲੇ ਲੋਕ ਹੈਗੇ ਜਿਹੜੇ ਕਿ ਕਿਸੇ ਦੀ ਇਹ ਕੁਰਬਾਨੀਆਂ ਨੂੰ ਯਾਦ ਰੱਖਦੇ ਹੈਗੇ ਨੇ। ਅੱਜ ਦੇ ਲੋਕ ਤਾਂ ਇਹ ਬੜੇ ਉਹ ਹੋ ਗਏ ਹੈਗੇ ਨੇ, ਆਪਣਾ ਮਤਲਬ।
ਕੁਰਬਾਨੀ ਰੱਖਣੀ ਚਾਹੀਦੀ ਆ ਜੀ, ਜਿਹਨੇ ਕਿ ਬਦੌਲਤ ਆਪਾਂ ਚੱਲ ਰਹੇ ਆ ਜੀ।
ਹਾਂ, ਹਾਂ, ਸ਼ਹੀਦਾਂ ਦੀਆਂ ਕੁਰਬਾਨੀਆਂ ਭੁਲਾਈਆਂ ਨਹੀਂ ਜਾ ਸਕਦੀਆਂ।
ਭੁਲਾਈਆਂ ਨਹੀਂ, ਬਿਲਕੁਲ ਬਿਲਕੁਲ ਸਹੀ।
ਹਾਂ, ਸੋ ਬਾਕੀ ਇਹ ਇੱਕ ਅਜਿਹਾ ਸਾਧਨ ਹੈਗਾ ਆ ਜਿਸ ਦੇ ਸਟੀਅਰਿੰਗ ਦੇ ਨਾਲ ਨਾਲ ਇੰਜਨ ਘੁੰਮਦਾ ਅਤੇ ਇਸ ਨੂੰ ਚਲਾਉਣ ਦੇ ਲਈ ਜਿਹੜੇ ਵੱਡੇ ਵੱਡੇ ਪਾਇਲਟ ਹੈਗੇ ਨੇ ਉਹ ਮਾਤ ਖਾ ਜਾਂਦੇ ਨੇ, ਕਿਸੇ ਦੇ ਬਸ ਦੀ ਗੱਲ ਨਹੀਂ ਹੈ। ਹਾਲਾਂਕਿ ਨਹੀਂ ਸਕਦਾ, ਹਰ ਕਿਸੇ ਦੇ ਬਸ ਦੀ ਗੱਲ ਨਹੀਂ ਨਾ ਚਲਾਣੇ।
ਚਲਾ ਨਹੀਂ ਸਕਦੇ, ਚਲਾ ਨਹੀਂ ਨਹੀਂ, ਸਾਡੇ ਬੱਚੇ ਨੇ ਖੁਦ ਚਲਾ ਕਰ ਚੱਲਦਾ ਚੱਲਦਾ ਜੀ ਕਿਸੇ ਦਾ। ਇਹ ਸਾਰਾ ਕੁਝ ਇੱਕੇ ਚੀਜ਼ ਇੱਕੇ ਨਾਲ ਚੱਲਦਾ ਨਾ।
ਦਿਖਾਓ ਜਿਹੜਾ ਕੀ ਹੈਗਾ ਅੰਦਰ ਪਾਰਟਸ ਦੀ ਆਪਾਂ ਜੇ ਗੱਲ ਕਰੀਏ ਤਾਂ ਇੰਜਨ ਦੇ ਵਿੱਚ ਆਪਾਂ ਦੇਖੋ ਕਿ ਨੋਰਮਲ ਜਿਹੜਾ ਇਹ ਇੰਜਨ ਹੈਗਾ ਆ।
ਇਹ ਇੰਜਨ ਹੈਗਾ ਜੀ, ਇਹ ਇੰਜਨ ਹੈ, ਇਹ ਗੇਅਰ ਹੈ, ਇਹ ਕਲੱਚ ਹੈ।
ਅੱਛਾ।
ਸਾਰਾ ਸਿਸਟਮ ਇਕੱਠਾ ਹੀ ਹੈ।
ਅੱਛਾ, ਇਹ ਜਿਹੜਾ ਕਿ ਇਹ ਗੇਅਰ ਹੈਗਾ ਜਿਹਨੂੰ ਬੈਂਡ ਕਰਕੇ ਅੰਦਰੋਂ ਥੋੜਾ ਜਿਹਾ ਆਪਾਂ ਜੇ ਬੈਠੀਏ ਟਰਾਈ ਲਈਏ ਤਾਂ ਦੇਖ ਸਕਦੇ ਹਾਂ ਵੀ ਕਿਸ ਤਰ੍ਹਾਂ ਦੇ ਨਾਲ ਇਹ ਸਟਾਰਟ ਹੁੰਦਾ ਹੈਗਾ ਆ।
ਹਾਂਜੀ।
ਤੁਹਾਨੂੰ ਕੱਲੀ ਕੱਲੀ
ਪਹਿਲਾਂ ਸੈਲਫ ਹੁੰਦੀ ਸੀ, ਹੁਣ ਤਾਂ ਰੱਸੀ ਨਾਲ ਸਟਾਰਟ ਹੁੰਦਾ ਹੈ।
ਹਾਂ, ਕਰਕੇ ਦਿਖਾਈਏ ਆਪਾਂ ਆਪਣੇ ਦਰਸ਼ਕਾਂ ਨੂੰ ਜਿਹੜੇ ਕਿ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਹੈਗੇ ਨੇ। ਤੇ ਇੱਕ ਵੱਖਰੀ ਜਿਹੜੀ ਚੀਜ਼ ਹੈਗੀ ਪੰਜਾਬ ਦੀ ਜਿਹੜੀ ਸੱਭਿਆਚਾਰ ਦਾ ਅਨਿੱਖੜਵਾ ਅੰਗ ਹੈਗਾ ਆ ਇੱਕ ਘੜੂਕਾ, ਜੋ ਕਿ ਹੁਣ ਅਲੋਪ ਹੋਣ ਦੀ ਜਿਹੜੀ ਕਗਾਰ ਦੇ ਉੱਪਰ ਹੈਗੇ ਨੇ। ਬਹੁਤੀਆਂ ਥਾਵਾਂ ਦੇ ਉੱਪਰ ਤਾਂ ਇਹ ਬੰਦ ਹੋ ਚੁੱਕੇ ਨੇ, ਪਰ ਡੇਰਾ ਬੱਸੀ ਹੋ ਗਿਆ ਅਤੇ ਹੋਰ ਜਿਹੜੇ ਕਿ ਕੋਈ ਚੁਣਿੰਦਾ ਥਾਵਾਂ ਹੋਣਗੀਆਂ ਜਿਹਦੇ ਉੱਪਰ ਇਹ ਸੜਕਾਂ ਦੇ ਉੱਪਰ ਤੁਹਾਨੂੰ ਆਮ ਬਾਈ ਕਿੱਥੇ ਕਿੱਥੇ ਹੋਰ ਚੱਲਦਾ ਹੈ ਆਮ?
ਆਪਣਾ ਮੋਰਿੰਡਾ ਵੀ ਹੈ, ਲੁਧਿਆਣਾ ਵੀ ਹੈ ਜੀ, ਅੰਮ੍ਰਿਤਸਰ ਵੀ ਹੈ, ਸਮਰਾਲਾ ਵੀ ਹੈ, ਚੱਲਦੇ ਆ ਹੁਣ ਸ਼ਹਿਰਾਂ ਚੱਲਦੇ ਆ।
ਅੱਛਾ।
ਯਾਨੀ ਪਹਿਲਾਂ ਤਾਂ ਬਹੁਤ ਘੱਟ ਗਏ, ਪਹਿਲਾਂ ਬਹੁਤ ਹੁੰਦੇ ਸੀ, ਘੱਟ
ਪਹਿਲਾਂ ਬਹੁਤ ਹੁੰਦੇ, ਹੁਣ ਤਾਂ ਗਿਣਾ ਚੁਣੇ ਰਹਿ ਗਏ।
ਗਿਣੇ ਚੁਣੇ ਰਹਿ ਗਏ ਬਾਕੀ।
ਜੋ ਦੇਖੋ ਕਿਸ ਤਰ੍ਹਾਂ ਦੇ ਨਾਲ ਸਟਾਰਟ ਹੁੰਦਾ, ਜਿਵੇਂ ਕਿ ਰੱਸੀ ਜਿਹੜੀ ਹੈ ਉਹ ਇੰਜਨ ਨੂੰ ਪਾ ਲਈ ਗਈ ਹੈ ਤੇ ਹੁਣ ਜਿਹੜੀ ਕਿ ਇਸੇ ਦੇ ਨਾਲ ਇਹ ਇੱਕ ਦੋ ਝਟਕੇ ਦੇ ਵਿੱਚ ਹੀ ਜਿਹੜਾ ਕਿ ਇਹ ਬੜੀ ਈਜ਼ੀਲੀ ਸਟਾਰਟ ਹੋ ਚੁੱਕਿਆ ਹੈ।
ਹਾਂ ਜੀ।
ਇਹ ਦੇਖੋ ਕਿ ਜਿਹੜਾ ਬਹੁਤ ਆਸਾਨੀ ਦੇ ਨਾਲ ਇਹ ਇੰਜਨ ਚੱਲ ਗਿਆ ਹੈਗਾ, ਰਨਿੰਗ ਦੇ ਵਿੱਚ ਹੈਗਾ ਆ, ਤੇ ਵਿੱਚ ਜਿਹੜੀਆਂ ਸਵਾਰੀਆਂ ਹੈਗੀਆਂ ਨੇ ਆਪੋ ਆਪਣੇ ਅਗਲੇ ਜਿਹੜੇ ਪੜਾਅ ਦੇ ਲਈ, ਰਵਾਨਗੀ ਦੇ ਲਈ ਜਿਹੜੀ ਆ ਉਹ ਹੁਣ ਇਸ ਘੜੂਕੇ ਦੇ ਵਿੱਚ ਸਫ਼ਰ ਕਰਨੀ ਆ। ਖਾਸ ਕਰਕੇ ਜਿਹੜੇ ਕਿ ਜ਼ਿਆਦਾਤਰ ਬੀਬੀਆਂ ਬਹਿੰਦੀਆਂ ਹੋਣੀਆਂ ਫਿਰ ਦਿਨ ਦੇ ਵਿੱਚ, ਯਾਨੀ ਕਿ ਬੀਬੀਆਂ, ਤੇ ਜਦੋਂ ਸਵੇਰ ਸ਼ਾਮ ਦਾ ਟਾਈਮ ਹੁੰਦਾ ਤਾਂ ਕੰਮਕਾਰ ਵਾਲੇ ਬੰਦੇ ਬਹਿੰਦੇ ਹੋਣੇ, ਯਾਨੀ ਕਿ ਵਧੀਆ ਚੱਲੀ ਜਾਂਦਾ, ਮਾਲਕ ਦੀ ਕਿਰਪਾ ਪੂਰੀ।
ਹਾਂਜੀ ਹਾਂਜੀ ਬੀਬੀ। ਹਾਂਜੀ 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 ਹਾਂਜੀ, ਬਾਕੀ ਚਲੀ ਜਾਂਦਾ ਜੀ। ਹਾਂਜੀ, ਮਾਲਕ ਦੀ ਕਿਰਪਾ।
ਹਾਂ, ਸੋ ਇਹ ਦੇਖੋ ਕਿ ਇੱਕ ਜਿਹੜੀ ਘੜੂਕਾ ਆਇਆ ਖੜਾ ਹੈਗਾ ਤੇ ਦੂਸਰਾ ਜਿਹੜਾ ਕਿ ਘੜੂਕਾ ਉਹ ਬਾਬਾ ਜੀ ਲੈ ਕੇ ਆਏ ਹੈਗੇ ਨੇ। ਇਹ ਦੇਖੋ ਕਿ ਹਲੇ ਵੀ ਜਿਹੜੇ ਕਿ ਇੱਥੇ ਡੇਰਾ ਬੱਸੀ ਦੇ ਵਿੱਚ ਬਹੁਤ ਜਿਹੜੇ ਲੋਕ ਹੈਗੇ ਨੇ, ਇਹ ਘੜੂਕਾ ਚਲਾ ਕੇ ਆਪਣਾ ਜਿਹੜਾ ਕਿ ਰੋਜ਼ੀ ਰੋਟੀ ਕਮਾਉਂਦੇ ਨੇ। ਹਰੇਕ ਦੀ ਜਿਹੜੀ ਆਪੋ ਆਪਣੀ ਟਾਈਮਿੰਗ ਹੈ। ਇੱਕ ਬੰਦਾ ਇੱਕ ਟਾਈਮ ਪੂਰਾ ਹੋ ਗਿਆ, ਉਹਨੇ ਸਵਾਰੀ ਚੱਕਣੀ ਆ ਤਾਂ ਫਿਰ ਇੱਥੋਂ ਰਵਾਨਗੀ ਲੈ ਲੈਣੀ, ਤੇ ਜਿਹੜਾ ਦੂਸਰਾ ਘੜੂਕੇ ਦਾ ਚਾਲਕ ਹੁੰਦਾ ਫਿਰ ਉਹ ਆਪਣੇ ਸਟੈਂਡ ਤੇ ਆ ਕੇ ਸਵਾਰੀ ਦਾ ਇੰਤਜ਼ਾਰ ਕਰਦਾ ਹੈ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਬਾ ਜੀ, ਕਿੰਨਾ ਸਾਲ ਹੋ ਗਿਆ ਘੜੂਕੇ ਚਲਾਉਂਦੇ ਨੂੰ?
35-40 ਸਾਲ ਹੋ ਗਏ ਜੀ।
35-40 ਸਾਲ, ਯਾਨੀ ਕਿ ਸਾਰੀ ਉਮਰ ਇੱਥੇ ਹੀ ਕੱਢਤੀ।
ਬਿਲਕੁਲ ਬਿਲਕੁਲ।
ਪਰ ਦੌਰ ਦੇ ਨਾਲ ਨਾਲ ਸਭ ਕੁਝ ਬਦਲ ਗਿਆ, ਪਰ ਘੜੂਕਾ ਉੱਦਾਂ ਦਾ ਉੱਦਾਂ ਹੀ ਆ।
ਬਿਲਕੁਲ ਜੀ, ਬਿਲਕੁਲ।
ਇਹ ਹੁਣ ਇਹਦੀ ਸਰਵਿਸ ਜੇ ਕਰਾਣੀ ਹੋਵੇ ਤਾਂ ਪਾਰਟਸ ਜਿਹੜੇ ਹੈਗੇ ਨੇ ਈਜ਼ੀਲੀ ਮਿਲ ਜਾਂਦੇ ਇਹਦੇ?
ਸਭ ਕੁਝ ਮਿਲਦਾ ਜੀ, ਪਰ ਇਹ ਥੋੜ੍ਹੀ ਜਿਹੀ ਆਏ ਆ ਵੀ ਮਿਹਨਤ ਹੈ ਹਰ ਇੱਕ ਕੰਮ 'ਚ।
ਅੱਛਾ ਜੀ,
ਮੇਰੇ ਇੱਥੇ ਨੇੜੇ ਤੇੜੇ ਸਮਾਨ ਮਿਲਦਾ ਜੀ ਇਹਨਾਂ ਦਾ।
ਹਾਂ, ਅੱਛਾ। ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹ ਬਹਿ ਜਾਂਦੀ ਇਸ ਘੜੂਕੇ ਦੇ ਉੱਪਰ ਸਫ਼ਰ ਕਰਨ ਦੇ ਵਿੱਚ, ਜਾਂ ਫਿਰ ਹਲੇ ਵੀ ਜਿਹੜੇ?
ਹਾਂ ਜੀ ਹਾਂ, ਨਹੀਂ ਬਹਿੰਦੇ ਆ ਜੀ, ਇਹ ਤਾਂ ਪੰਜਾਬੀ ਵਿਰਸਾ, ਇਹ ਤਾਂ ਮਿਲਦਾ ਨਹੀਂ ਹੈਗਾ ਜੀ।
ਹਾਂ,
ਇਹ ਤਾਂ ਦੇਖਣ ਆਉਂਦੇ ਆ ਲੋਕ, ਸੈਲਫੀਆਂ ਲੈ ਜਾਂਦੇ ਆ ਖਿੱਚ ਕੇ ਸਾਡੇ ਕੋਲ ਤੇ।
ਅੱਛਾ ਜੀ, ਯਾਨੀ ਕਿ ਇਹ ਬਾਬੂ ਜੀ ਦੀ ਪਹਿਚਾਣ ਬਣ ਚੁੱਕਿਆ।
ਅਗਲਾ ਕਹਿੰਦਾ ਹਾਂ ਜੀ, ਹਾਂ ਜੀ।
ਕੀ ਨਾਮ ਕੀ ਬਾਪੂ ਜੀ ਆਪਣਾ?
ਲਖਮੀਰ ਸਿੰਘ।
ਲਖਮੀਰ ਸਿੰਘ ਜੀ, ਫੇਰ ਪੂਰੀ ਜ਼ਿੰਦਗੀ ਤੁਸੀਂ ਇਹਦੇ ਉੱਪਰ ਕੱਢਤੀ ਹੈਗੀ ਹੈ।
ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ ਬਿਲਕੁਲ।
ਇਹ ਯਾਨੀ ਕਿ ਇੱਕੋ ਹੀ ਤੁਹਾਡੀ ਜ਼ਿੰਦਗੀ 'ਚ ਰਿਹਾ ਜਾਂ ਕਦੇ ਬਦਲਿਆ ਵੀ ਇਹਨੂੰ?
ਨਾ, ਬਦਲਣਾ ਕੀ ਹੈ, ਆਪਣੇ ਘਰ ਦੇ ਬਾਹਰ ਹੈ, ਚਲੋ ਰੋਟੀ ਆਪਣੇ ਘਰ ਖਾਈਦੀ ਹੈ, ਵਧੀਆ ਟਾਈਮ ਪਾਸ ਹੋਈ ਜਾਂਦਾ, ਹੋਰ ਆਪਾਂ ਨੇ ਕਰਨਾ ਕੀ ਹੈ।
ਹਾਂ, ਬਾਕੀ ਇਹ ਜਿਹੜਾ ਆਪਣਾ ਵਿਰਸਾ ਲੋਪ ਹੁੰਦਾ ਜਾ ਰਿਹਾ ਨਾ, ਸਾਂਭਣ ਦੀ ਲੋੜ ਹੈਗੀ ਬਾਪੂ ਜੀ।
ਠੀਕ। ਹਾਂ ਜੀ, ਹਾਂ ਜੀ, ਹਾਂ ਜੀ।
ਹਾਂ, ਪਰ ਅੱਜ ਦੀ ਜਨਰੇਸ਼ਨ ਨੂੰ ਜੇਕਰ ਕਹੋ ਤਾਂ ਉਹਦੇ ਬਸ ਦੀ ਗੱਲ ਨਹੀਂ ਹੈਗੀ ਚਲਾਉਣਾ।
ਨਾ ਜੀ ਨਾ, ਚਲੋ ਇੰਨਾ ਇਹ ਹੈ ਵੀ ਕੰਮ ਜਿੰਨੇ ਸਰੀਰ ਆਪਣਾ ਇਜਾਜ਼ਤ ਦਿੰਦਾ ਕਰੀ ਜਾਂਦੇ ਆ, ਠੀਕ ਹੈ, ਸਰੀਰ ਅਜੇ ਕੋਈ ਪ੍ਰੋਬਲਮ ਨਹੀਂ ਹੈਗੀ, ਚੱਲੀ ਜਾਂਦੇ ਆ।
ਹਾਂ, ਅੱਛਾ ਜੀ, ਲੋ ਵਿਰਲੇ ਵਿਰਲੇ ਹੁੰਦੇ ਨੇ ਜਿਹੜੇ ਕਿ ਇਹ ਚਲਾ ਸਕਦੇ, ਹਰ ਕਿਸੇ ਦੇ ਬਸ ਦੀ ਗੱਲ ਨਹੀਂ ਹੈ।
ਹਾਂ ਜੀ, ਹਾਂ ਜੀ, ਹਰ ਇੱਕ ਨਹੀਂ ਚਲਾ ਸਕਦਾ ਇਹਨਾਂ।
ਹਾਂ ਹਾਂ, ਤੇ ਬਾਕੀ ਇਹ ਜਿਹੜੇ ਕਿ ਘੜੂਕੇ ਦੇ ਚਾਲਕ ਹੈਗੇ ਨੇ, ਆਓ ਆਪਾਂ ਸਫ਼ਰ ਕਰਦੇ ਤੁਹਾਡੇ ਨਾਲ ਬੈਠ ਕੇ ਤਾਂ ਦਿਖਾਵਾਂਗੇ ਕਿ ਕਿਵੇਂ ਜਿਹੜੇ ਕਿ ਇੱਥੇ ਜਿਹੜੇ ਲੋਕ ਹੈਗੇ ਨੇ ਘੜੂਕੇ ਦਾ ਜਿਹੜਾ ਕਿ ਇਸ ਦੇ ਵਿੱਚ ਸਵਾਰੀ ਕਰਕੇ ਆਨੰਦ ਮਾਣਦੇ ਨੇ। ਸੋ ਸਾਡਾ ਦਿਖਾਉਣ ਦਾ ਮਤਲਬ ਇਹ ਹੈ ਕਿ ਜਿਹੜਾ ਵਿਰਸਾ ਅਲੋਪ ਹੋ ਚੁੱਕਿਆ ਹੈਗਾ ਆ, ਉਸ ਨੂੰ ਸਾਂਭਣ ਦੀ ਲੋੜ ਹੈ। ਤੇ ਆਪਾਂ ਵੀ ਸਵਾਰੀ ਕਰਾਂਗੇ ਇਸ ਦੇ ਵਿੱਚ ਬੈਠ ਕੇ ਅਤੇ ਦੇਖਾਂਗੇ ਕਿ ਕਿਵੇਂ ਇਹ ਜਿਹੜਾ ਕਿ ਘੜੂਕੇ ਦੇ ਵਿੱਚ ਸਫ਼ਰ ਕਰਕੇ ਫੀਲ ਆਉਂਦੀ, ਕਿਵੇਂ ਦਾ ਆਨੰਦ ਮਹਿਸੂਸ ਹੁੰਦਾ। ਦੇਖੋ ਕਿ ਬੜੇ ਆਰਾਮ ਦੇ ਨਾਲ ਇਹ ਗੇਅਰ ਦੇ ਤੌਰ ਤੇ ਇਸਤੇਮਾਲ ਕੀਤੀ ਜਾਂਦੀ ਹੈ, ਜਿਹੜੀ ਕਿ ਇਹ ਡੰਡੀ ਜੀ ਹੈ। ਤੇ ਫਿਰ ਇਹ ਦੇਖੋ, ਮੈਂ ਜੋ ਕਿਹਾ ਸੀ ਕਿ ਸਟੀਅਰਿੰਗ ਦੇ ਨਾਲ ਨਾਲ ਇੰਜਨ ਵੀ ਘੁੰਮਦਾ ਹੈ। ਜਿਵੇਂ ਬਾਈ ਜੀ ਸਟੀਅਰਿੰਗ ਘੁਮਾਉਣਗੇ ਤਾਂ ਉਸੇ ਤਰ੍ਹਾਂ ਜਿਹੜਾ ਕਿ ਇੰਜਨ ਹੈਗਾ ਆ, ਉਹ ਪੂਰਾ ਨਾਲ ਦੀ ਨਾਲ ਘੁੰਮੇਗਾ। ਇਹ ਪੰਜਾਬੀਆਂ ਜਿਹੜੀ ਕਿ ਕਰਾਮਾਤ ਹੈਗੀ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਪੰਜਾਬੀ ਜਗਾੜੂ ਹੁੰਦੇ ਨੇ, ਜਿਹਦੇ ਵੱਲੋਂ ਵੀ ਇਹ ਘੜੂਕਾ ਬਣਾਇਆ ਗਿਆ। ਸਲਾਮ ਹੈ ਉਸ ਦੀ ਕਿ ਇੱਕ ਵੱਖਰੀ ਜਿਹੜੀ ਚੀਜ਼ ਹੈ ਉਹ ਤਿਆਰ ਕੀਤੀ ਗਈ ਹੈ ਪੰਜਾਬ ਦੇ ਵਿਰਸੇ ਨੂੰ ਲੈ ਕੇ। ਅਤੇ ਨਾਲ ਹੀ ਇਹ ਜਿਹੜਾ ਕਿ ਘੜੂਕਾ ਹੈ, ਅੱਜ ਵੀ ਆਪਣੇ ਜਿਹੜਾ ਕਿ ਹੈਵੀ ਗੱਡੀ ਦੇ ਵਿੱਚ ਗਿਣਿਆ ਜਾਂਦਾ ਹੈ ਅਤੇ ਲੋਕ ਹੈਗੇ ਨੇ ਜਿਹੜੇ ਕਿ ਇਸ ਦੇ ਵਿੱਚ ਸਫ਼ਰ ਕਰਦੇ ਨੇ। ਸੋ ਤੁਹਾਨੂੰ ਇਹ ਸਟੋਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard TV ਦੇ ਨਾਲ। ਕਈ ਲੋਕ ਹੈਗੇ ਨੇ ਕਿ ਜਿਨ੍ਹਾਂ ਨੂੰ ਹਲੇ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ, ਨਵੀਂ ਜਿਹੜੀ ਜਨਰੇਸ਼ਨ ਹੈ ਭੁੱਲ ਚੁੱਕੀ ਹੈ ਇਸ ਚੀਜ਼ ਦੇ ਬਾਰੇ।
ਹਾਂਜੀ, ਇਹ ਤਾਂ।
ਘੜੂਕਾ ਅਜਿਹੀ ਪਹਿਲੀ ਗੱਡੀ ਕਹਿ ਸਕਦੇ ਹਾਂ ਜਿਹਦੀ ਸਟੀਅਰਿੰਗ ਦੇ ਨਾਲ ਨਾਲ ਇੰਜਨ ਵੀ ਨਾਲ ਹੀ ਘੁੰਮਦਾ। ਤੇ ਖਾਸ ਕਰਕੇ ਜਦੋਂ ਪੁਰਾਣੀਆਂ ਚੀਜ਼ਾਂ ਦੇਖੋ ਤਾਂ ਟਾਈਟਲ ਜ਼ਰੂਰ ਲਿਖਦਾ ਸੀ, ਪ੍ਰਣਾਮ ਸ਼ਹੀਦਾਂ ਨੂੰ।
ਇਹ ਤਾਂ ਪੰਜਾਬੀ ਵਿਰਸਾ।